America news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਅਮਰੀਕਾ ਵੀਜ਼ਾ ਨਿਗਰਾਨੀ ਨੂੰ ਕਰੇਗਾ ਸਖਤ, ਗ੍ਰਹਿ ਸੁਰੱਖਿਆ ਸਕੱਤਰ ਕ੍ਰਿਸਟੀ ਨੋਇਮ ਨੇ ਸਾਂਝੀ ਕੀਤੀ ਜਾਣਕਾਰੀ। ਅਮਰੀਕਾ ਐਚ ਵਨ ਬੀ ਵਰਗੇ ਵੀਜ਼ਾ ਚੈਨਲਾਂ ਦੀ ਜਾਰੀ ਰੱਖੇਗਾ ਵਰਤੋਂ। ਤਰਤਾਲੀ ਦਿਨਾਂ ਦੇ ਬਾਅਦ ਸਭ ਤੋਂ ਲੰਬਾ Shutdown ਹੋਇਆ ਖਤਮ, ਇੱਕ ਪੁਆਇੰਟ ਚਾਰ ਮਿਲੀਅਨ ਅਮਰੀਕੀਆਂ ਨੂੰ ਮਿਲਣਗੀਆਂ ਤਨਖਾਹਾਂ। ਟਰੰਪ ਅਤੇ ਵਿਰੋਧੀ ਧਿਰ ਸਿਹਤ ਸਬਸਿਡੀਆਂ ਉੱਤੇ ਅਸਹਿਮਤ। ਟਰੰਪ ਪ੍ਰਸ਼ਾਸਨ ਦਾ ਵੱਡਾ ਐਲਾਨ, ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਆ ਰਿਹਾ ਨਵਾਂ ਨਿਯਮ, ਜੋ ਕਿ ਓ ਟੀ ਪੀ ਪ੍ਰੋਗਰਾਮਾਂ ਨੂੰ ਸੀਮਤ ਕਰਨ ਦੇ ਲਈ ਨਵੇਂ ਨਿਯਮ ਉੱਤੇ ਹੈ ਵਿਚਾਰ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਚ ਵਨ ਬੀ ਵੀਜ਼ਾ ਪ੍ਰੋਗਰਾਮਾਂ ਦਾ ਬਚਾਅ ਕਰਨ ਤੋਂ ਇੱਕ ਦਿਨ ਬਾਅਦ ਇਹ ਕਹਿਣ ਤੋਂ ਬਾਅਦ ਕਿ ਅਮਰੀਕਾ ਨੂੰ ਪ੍ਰਤਿਭਾ ਲਿਆਉਣ ਦੀ ਲੋੜ ਹੈ, ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਸਪਸ਼ਟ ਕੀਤਾ ਹੈ ਕਿ ਅਮਰੀਕਾ ਵੀਜ਼ਾ ਸਕੀਮਾਂ ਦੀ ਵਰਤੋਂ ਜਾਰੀ ਰੱਖੇਗਾ। ਉਹ ਇਹ ਯਕੀਨੀ ਬਣਾਉਣ ਦੇ ਲਈ ਸਖਤ ਨਿਗਰਾਨੀ ਹੇਠ ਹੋਣਗੇ ਕਿ ਸਿਰਫ ਸਹੀ ਲੋਕਾਂ ਨੂੰ ਹੀ ਦਾਖਲਾ ਮਿਲੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਚ ਵਨ ਬੀ ਵੀਜ਼ਾ ਦੀ ਵਰਤੋਂ ਦਾ ਬਚਾਅ ਕਰਨ ਤੋਂ ਇੱਕ ਦਿਨ ਬਾਅਦ ਪ੍ਰਤਿਭਾ ਲਿਆਉਣ ਦੀ ਜ਼ਰੂਰਤ ਉੱਤੇ ਜ਼ੋਰ ਦਿੰਦੇ ਹੋਏ ਗ੍ਰਹਿ ਸੁਰੱਖਿਆ ਸਕੱਤਰ ਕ੍ਰਿਸਟੀ ਨੋਮ ਨੇ ਕਿਹਾ ਹੈ ਕਿ ਦੇਸ਼ ਵੀਜ਼ਾ ਪ੍ਰੋਗਰਾਮਾਂ ਦੀ ਵਰਤੋਂ ਜਾਰੀ ਰੱਖੇਗਾ, ਪਰ ਮਜ਼ਬੂਤ ਨਿਗਰਾਨੀ ਦੇ ਨਾਲ। ਨੋਇਮ ਨੇ ਕਿਹਾ, ਸਰਕਾਰ ਨੇ ਵੀਜ਼ਾ ਤੇ ਗ੍ਰੀਨ ਕਾਰਡ ਪ੍ਰਕਿਰਿਆਵਾਂ ਨੂੰ ਤੇਜ਼ ਕਰ ਦਿੱਤਾ ਹੈ। ਉਸਨੇ ਵੀ ਕਿਹਾ ਕਿ ਹੁਣ ਪਹਿਲਾਂ ਨਾਲੋਂ ਜ਼ਿਆਦਾ ਲੋਕ ਅਮਰੀਕੀ ਨਾਗਰਿਕ ਬਣ ਰਹੇ ਨੇ ਅਤੇ ਪ੍ਰਸ਼ਾਸਨ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਸਿਰਫ ਸਹੀ ਲੋਕਾਂ ਨੂੰ ਹੀ ਦਾਖਲਾ ਮਿਲੇ। ਗੱਲਬਾਤ ਦੌਰਾਨ ਨੋਇਮ ਨੇ ਲੋਕਾਂ ਦੇ ਲਈ ਤਿੰਨ ਮਾਪਦੰਡ ਦੱਸੇ ਜਿਨ੍ਹਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਜੇਕਰ ਉਹ ਐਚ ਵਨ ਬੀ ਵੀਜ਼ਾ ਜਾਂ ਗ੍ਰੀਨ ਕਾਰਡ ਪ੍ਰਾਪਤ ਕਰਨ ਦਾ ਟੀਚਾ ਰੱਖ ਰਹੇ ਨੇ, ਜਿਹਦੇ ਨਾਲ ਉਸਨੇ ਕਿਹਾ ਕਿ ਸਮਝੌਤਾ ਨਹੀਂ ਕੀਤਾ ਜਾ ਸਕਦਾ। ਨੋਇਮ ਨੇ ਕਿਹਾ ਕਿ ਐਚ ਵਨ ਬੀ ਵੀਜ਼ਾ ਧਾਰਕਾਂ ਨੂੰ ਕੁਝ ਮਹੱਤਵਪੂਰਨ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਉਸਨੇ ਸਰਕਾਰ ਦੁਆਰਾ ਵਰਤੇ ਜਾਣ ਵਾਲੇ ਚੈੱਕਾਂ ਨੂੰ ਸੂਚੀਬੱਧ ਕੀਤਾ, ਜਿਹਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਅਰਜ਼ੀ ਦੇਣ ਵਾਲੇ ਲੋਕਾਂ ਨੂੰ ਅੱਤਵਾਦੀ ਸਮੂਹ ਦਾ ਸਮਰਥਨ ਨਹੀਂ ਕਰਨਾ ਚਾਹੀਦਾ। ਉਹ ਸਹੀ ਕਾਰਨਾਂ ਕਰਕੇ ਆ ਰਹੇ ਹੋਣੇ ਚਾਹੀਦੇ ਨੇ, ਕੰਮ ਕਰਨ ਅਤੇ ਕਾਨੂੰਨੀ ਤੌਰ ਤੇ ਰਹਿਣ ਦੇ ਲਈ। ਉਹਨਾਂ ਨੂੰ ਉਹਨਾਂ ਦੀ ਸਮੂਹਾਂ ਦਾ ਸਮਰਥਨ ਨਹੀਂ ਕਰਨਾ ਚਾਹੀਦਾ ਜੋ ਅਮਰੀਕਾ ਨੂੰ ਨਫ਼ਰਤ ਕਰਦੇ ਨੇ। ਦੱਸ ਦਈਏ, ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਹੋਏ ਨੋਇਮ ਨੇ ਕਿਹਾ, ਅਸੀਂ ਆਪਣੇ ਵੀਜ਼ਾ ਪ੍ਰੋਗਰਾਮਾਂ ਦੀ ਵਰਤੋਂ ਕਰਦੇ ਰਹਾਂਗੇ। ਅਸੀਂ ਸਿਰਫ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਉਹਨਾਂ ਵਿੱਚ ਇਮਾਨਦਾਰੀ ਹੋਵੇ ਕਿ ਇੱਥੇ ਆਉਣ ਵਾਲੇ ਲੋਕ ਸਹੀ ਕਾਰਨਾਂ ਕਰਕੇ ਅਜਿਹਾ ਕਰ ਰਹੇ ਨੇ, ਕਿ ਉਹ ਅੱਤਵਾਦੀ ਸਮੂਹਾਂ ਜਾਂ ਸੰਗਠਨਾਂ ਦੇ ਨਾਲ ਜੁੜੇ ਨਹੀਂ ਹਨ ਜੋ ਅਮਰੀਕਾ ਨੂੰ ਨਫ਼ਰਤ ਕਰਦੇ ਨੇ। ਨੋਇਮ ਦੇ ਅਨੁਸਾਰ ਲੋਕਾਂ ਦੇ ਵਿਸ਼ਵਾਸਾਂ ਦੇ ਉਲਟ ਅਮਰੀਕਾ ਨੇ ਵੀਜ਼ਾ ਤੇ ਗ੍ਰੀਨ ਕਾਰਡ ਪ੍ਰਕਿਰਿਆਵਾਂ ਨੂੰ ਤੇਜ਼ ਕਰ ਦਿੱਤਾ ਹੈ। ਇਹ ਹੁਣ ਵਧੇਰੇ ਕੁਸ਼ਲਤਾ ਅਤੇ ਪਾਰਦਰਸ਼ੀ ਢੰਗ ਦੇ ਨਾਲ ਕੰਮ ਕਰ ਰਿਹਾ ਹੈ। ਉਸ ਦੇ ਅਨੁਸਾਰ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਿਦੇਸ਼ੀ ਮੂਲ ਦੇ ਨਿਵਾਸੀ ਅਮਰੀਕੀ ਨਾਗਰਿਕ ਬਣ ਰਹੇ ਨੇ ਅਤੇ ਇਹ ਬਹੁਤ ਮਹੱਤਵਪੂਰਨ ਹੈ। ਨੋਇਮ ਨੇ ਕਿਹਾ, ਅਸੀਂ ਸਿਰਫ ਪ੍ਰਕਿਰਿਆ ਨੂੰ ਸੁਚਾਰੂ ਨਹੀਂ ਬਣਾ ਰਹੇ ਹਾਂ, ਅਸੀਂ ਇਹ ਵੀ ਯਕੀਨੀ ਬਣਾ ਰਹੇ ਹਾਂ ਕਿ ਜਿਨ੍ਹਾਂ ਨੂੰ ਇਹ ਵਿਸ਼ੇਸ਼ ਅਧਿਕਾਰ ਮਿਲਦਾ ਹੈ ਉਹ ਸਹੀ ਕਾਰਨਾਂ ਕਰਕੇ ਇੱਥੇ ਰਹਿਣ।
ਬਿਡਨ ਪ੍ਰਸ਼ਾਸਨ ਦੀ ਨਿੰਦਾ ਕਰਦੇ ਹੋਏ ਅਤੇ ਉਸ ਤੇ ਦੱਖਣੀ ਸਰਹੱਦੀ ਖੋਲ੍ਹਣ ਅਤੇ ਹਜ਼ਾਰਾਂ ਅੱਤਵਾਦੀਆਂ ਨੂੰ ਅਮਰੀਕਾ ਵਿੱਚ ਆਉਣ ਦੀ ਇਜਾਜ਼ਤ ਦੇਣ ਦਾ ਦੋਸ਼ ਲਗਾਉਂਦੇ ਹੋਏ ਨੋਇਮ ਨੇ ਕਿਹਾ, ਉਹਨਾਂ ਨੇ ਸ਼ਰਨ ਅਤੇ ਵੀਜ਼ਾ ਪ੍ਰੋਗਰਾਮਾਂ ਦੀ ਦੁਰਵਰਤੋਂ ਕੀਤੀ ਅਤੇ ਅਸੀਂ ਇਹ ਸਭ ਠੀਕ ਕਰ ਦਿੱਤਾ ਹੈ। ਨੋਇਮ ਨੇ ਅੱਗੇ ਕਿਹਾ ਕਿ ਰਾਸ਼ਟਰਪਤੀ ਟਰੰਪ ਦੀ ਅਗਵਾਈ ਨੇ ਵਿਵਸਥਾ ਬਹਾਲ ਕਰ ਦਿੱਤੀ ਹੈ। ਰਾਸ਼ਟਰਪਤੀ ਟਰੰਪ ਨੇ ਜੋ ਕੀਤਾ ਉਹ ਸ਼ਾਨਦਾਰ ਹੈ। ਉਹ ਇੱਕ ਮਹਾਨ ਨੇਤਾ, ਇੱਕ ਦੂਰਦਰਸ਼ੀ ਹੈ ਅਤੇ ਇਤਿਹਾਸ ਦੇ ਸਭ ਤੋਂ ਮਹਾਨ ਰਾਸ਼ਟਰਪਤੀਆਂ ਦੇ ਵਿੱਚੋਂ ਇੱਕ ਵਜੋਂ ਯਾਦ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਇੱਕ ਹੋਰ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਦੇ ਵਿੱਚ ਨੋਇਮ ਨੇ ਕਿਹਾ ਕਿ ਟਰੰਪ ਨੇ ਐਚ ਵਨ ਬੀ ਵੀਜ਼ਾ ਉੱਤੇ ਆਪਣਾ ਸੁਰ ਬਦਲ ਕੇ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਉਹਨਾਂ ਮੰਨਿਆ ਕਿ ਅਮਰੀਕਾ ਕੋਲ ਨਿਰਮਾਣ ਅਤੇ ਰੱਖਿਆ ਦੇ ਕੁਝ ਕੰਮਾਂ ਦੇ ਲਈ ਲੋੜੀਂਦੇ ਵਿਸ਼ੇਸ਼ ਹੁਨਰ ਨਹੀਂ ਹਨ। ਟਰੰਪ ਨੇ ਕਿਹਾ, ਦੇਸ਼ ਨੂੰ ਇਹਨਾਂ ਭੂਮਿਕਾਵਾਂ ਅਤੇ ਯੂਨੀਵਰਸਿਟੀਆਂ ਦੇ ਲਈ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਲੋੜ ਹੈ। ਜਦੋਂ ਮੇਜ਼ਬਾਨ ਨੇ ਦਲੀਲ ਦਿੱਤੀ ਕਿ ਸਾਡੇ ਕੋਲ ਬਹੁਤ ਪ੍ਰਤਿਭਾ ਹੈ, ਤਾਂ ਟਰੰਪ ਅਸਹਿਮਤ ਹੋਏ, ਨਹੀਂ, ਤੁਹਾਡੇ ਕੋਲ ਨਹੀਂ ਹੈ। ਤੁਸੀਂ ਲੋਕਾਂ ਨੂੰ ਬੇਰੁਜ਼ਗਾਰੀ ਦੀ ਰੇਖਾ ਤੋਂ ਨਹੀਂ ਉਤਾਰ ਸਕਦੇ ਅਤੇ ਕਹਿ ਸਕਦੇ ਹੋ, ਮੈਂ ਤੁਹਾਨੂੰ ਮਿਜ਼ਾਈਲ ਬਣਾਉਣ ਦੇ ਲਈ ਇੱਕ ਫੈਕਟਰੀ ਵਿੱਚ ਰੱਖਣ ਜਾ ਰਿਹਾ। ਇਹ ਇਸ ਤਰ੍ਹਾਂ ਕੰਮ ਨਹੀਂ ਕਰਦਾ। ਟਰੰਪ ਨੇ ਕਿਹਾ, ਸਤੰਬਰ ਦੇ ਅੱਧ ਵਿੱਚ ਪ੍ਰਸ਼ਾਸਨ ਨੇ ਕੁਝ ਮਾਲਕਾਂ ਦੇ ਵੱਲੋਂ ਨਵੀਆਂ ਐਚ ਵਨ ਬੀ ਪਟੀਸ਼ਨਾਂ ਦਾਇਰ ਕਰਨ ਦੇ ਲਈ ਇੱਕ ਲੱਖ ਡਾਲਰ ਦੀ ਇੱਕ ਵਾਰ ਦੀ ਫੀਸ ਦਾ ਐਲਾਨ ਕੀਤਾ ਤੇ ਬਾਅਦ ਦੇ ਵਿੱਚ ਮਾਲਕਾਂ ਦੁਆਰਾ ਵੀਜ਼ਾ ਦੁਰਵਰਤੋਂ ਨੂੰ ਰੋਕਣ ਦੇ ਲਈ ਪ੍ਰੋਜੈਕਟ ਫਾਇਰਵਾਲਸ ਸ਼ੁਰੂ ਕੀਤਾ। ਭਾਰਤੀ ਕਾਮੇ ਖਾਸ ਕਰਕੇ ਤਕਨੀਕੀ ਅਤੇ ਸਿਹਤ ਸੰਭਾਲ ਖੇਤਰਾਂ ਦੇ ਵਿੱਚ ਐਚ ਵਨ ਬੀ ਪ੍ਰੋਗਰਾਮਾਂ ਤੋਂ ਲਾਭ ਪ੍ਰਾਪਤ ਕਰਨ ਵਾਲੇ ਸਭ ਤੋਂ ਵੱਡੇ ਸਮੂਹਾਂ ਦੇ ਵਿੱਚੋਂ ਇੱਕ ਨੇ। ਸੱਤਰ ਪ੍ਰਤੀਸ਼ਤ ਤੋਂ ਵੱਧ ਵੀਜ਼ਾ ਧਾਰਕ ਦੇਸ਼ ਤੋਂ ਹੀ ਆਉਂਦੇ ਨੇ। ਵਿਦੇਸ਼ੀ ਪ੍ਰਤਿਭਾ ਨੂੰ ਨੌਕਰੀ ਉੱਤੇ ਰੱਖਣ ਦੀ ਕੋਸ਼ਿਸ਼ ਕਰ ਰਹੇ ਮਾਲਕਾਂ ਨੂੰ ਨਵੀਂ ਫੀਸ ਦੇ ਕਾਰਨ ਵਧੇਰੇ ਲਾਗਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਉਹਨਾਂ ਨੂੰ ਸਖਤ ਜਾਂਚਾਂ ਅਤੇ ਹੋਰ ਨਿਰੀਖਣ ਵੀ ਦੇਖਣ ਨੂੰ ਮਿਲ ਸਕਦੇ ਨੇ ਤੇ ਵਿਦੇਸ਼ੀ ਕਾਮੇ ਹਜੇ ਵੀ ਆ ਸਕਣਗੇ, ਪਰ ਉਹਨਾਂ ਨੂੰ ਸਖਤ ਜਾਂਚ ਨਿਯਮਾਂ ਨੂੰ ਪੂਰਾ ਕਰਨਾ ਪਵੇਗਾ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਸਰਕਾਰੀ ਫੰਡਿੰਗ ਬਿੱਲ ਉੱਤੇ ਦਸਤਖਤ ਕੀਤੇ, ਜਿਸ ਨਾਲ ਤਰਤਾਲੀ ਦਿਨਾਂ ਤੋਂ ਚੱਲ ਰਹੇ ਸਰਕਾਰੀ Shutdown ਦਾ ਅੰਤ ਹੋਇਆ। ਇਹ ਬਿੱਲ ਪ੍ਰਤੀਨਿਧੀ ਸਭਾ ਦੇ ਵਿੱਚ ਦੋ ਸੌ ਬਾਈ ਦੋ ਸੌ ਨੌਂ ਦੇ ਫਰਕ ਦੇ ਨਾਲ ਪਾਸ ਹੋ ਗਿਆ ਤੇ ਇਸ ਦੇ ਨਾਲ ਇੱਕ ਪੁਆਇੰਟ ਚਾਰ ਮਿਲੀਅਨ ਅਮਰੀਕੀ ਕਰਮਚਾਰੀਆਂ ਨੂੰ ਤਰਤਾਲੀ ਦਿਨਾਂ ਬਾਅਦ ਆਪਣੀਆਂ ਤਨਖਾਹਾਂ ਪ੍ਰਾਪਤ ਕਰਨ ਦਾ ਰਸਤਾ ਸਾਫ਼ ਹੋ ਗਿਆ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਇੱਕ ਸਰਕਾਰੀ ਫੰਡਿੰਗ ਬਿੱਲ ਉੱਤੇ ਦਸਤਖਤ ਕੀਤੇ ਨੇ, ਜਿਸ ਨਾਲ ਤਰਤਾਲੀ ਦਿਨਾਂ ਤੋਂ ਚੱਲ ਰਿਹਾ Shutdown ਹੁਣ ਖਤਮ ਹੋ ਗਿਆ ਹੈ। ਇਸ ਬਿੱਲ ਨੂੰ ਪ੍ਰਤੀਨਿਧੀ ਸਭਾ ਨੇ ਦੋ ਸੌ ਬਾਈ ਦੋ ਸੌ ਨੌਂ ਦੇ ਫਰਕ ਦੇ ਨਾਲ ਪਾਸ ਕਰ ਦਿੱਤਾ ਹੈ। ਹਾਲਾਂਕਿ ਇਸ ਨੇ ਸਿਹਤ ਸੰਭਾਲ ਪ੍ਰੋਗਰਾਮ ਏ ਸੀ ਏ ਸਬਸਿਡੀਆਂ ਦੇ ਲਈ ਪ੍ਰੀਮੀਅਮ ਟੈਕਸ ਕ੍ਰੈਡਿਟ ਵਧਾਉਣ ਦਾ ਕੋਈ ਵਾਅਦਾ ਨਹੀਂ ਕੀਤਾ, ਜੋ ਕਿ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਰਹੀਆਂ ਨੇ। ਬਿੱਲ ਪਹਿਲਾਂ ਹੀ ਸੈਨੇਟ ਪਾਸ ਕਰ ਚੁੱਕਿਆ ਹੈ। ਟਰੰਪ ਨੇ ਬਿੱਲ ਉੱਤੇ ਦਸਤਖਤ ਕਰਨ ਤੋਂ ਠੀਕ ਪਹਿਲਾਂ ਕਿਹਾ, ਦੇਸ਼ ਕਦੇ ਵੀ ਇਸ ਤੋਂ ਬਿਹਤਰ ਸਥਿਤੀ ਦੇ ਵਿੱਚ ਨਹੀਂ ਰਿਹਾ, ਜੋ ਇਕੱਤੀ ਜਨਵਰੀ ਤੱਕ ਸਰਕਾਰ ਨੂੰ ਫੰਡ ਪ੍ਰਦਾਨ ਕਰੇਗਾ। ਇਹ ਬਿੱਲ ਏਜੰਸੀਆਂ ਨੂੰ ਇਕੱਤੀ ਜਨਵਰੀ ਤੱਕ ਕਰਮਚਾਰੀਆਂ ਦੀ ਛਾਂਟੀ ਕਰਨ ਤੋਂ ਵੀ ਰੋਕਦਾ ਹੈ। ਟਰੰਪ ਨੇ ਕਿਹਾ, ਇਹ ਲੜਾਈ ਹਜੇ ਖਤਮ ਨਹੀਂ ਹੋਈ, ਅਸੀਂ ਲੜਦੇ ਰਹਾਂਗੇ। ਇਸ ਦੌਰਾਨ ਕੁਝ ਹੋਰ ਡੈਮੋਕ੍ਰੈਟਿਕ ਨੇਤਾਵਾਂ ਨੇ ਐਲਾਨ ਕੀਤਾ ਕਿ ਉਹ ਏ ਸੀ ਏ ਸਬਸਿਡੀ ਵਾਲੇ ਟੈਕਸ ਕ੍ਰੈਡਿਟ ਦਾ ਵਿਸਥਾਰ ਕਰਨ ਦੇ ਲਈ ਲੜਾਈ ਜਾਰੀ ਰੱਖਣਗੇ। ਦੱਸ ਦਈਏ, VOTING ਨਿਊ ਜਰਸੀ ਅਤੇ ਐਰੀਜ਼ੋਨਾ ਦੇ ਵਿੱਚ ਡੈਮੋਕ੍ਰੇਟਸ ਦੇ ਵੱਲੋਂ ਹਾਈ ਪ੍ਰੋਫਾਈਲ ਚੋਣਾਂ ਜਿੱਤਣ ਤੋਂ ਅੱਠ ਦਿਨ ਬਾਅਦ ਆਈ ਹੈ, ਜਿਸ ਬਾਰੇ ਪਾਰਟੀ ਦੇ ਬਹੁਤ ਸਾਰੇ ਲੋਕਾਂ ਦਾ ਮੰਨਣਾ ਸੀ ਕਿ ਇਸ ਦੇ ਨਾਲ ਸਿਹਤ ਬੀਮਾ ਸਬਸਿਡੀਆਂ ਦੇ ਵਿਸਥਾਰ ਦੀਆਂ ਸੰਭਾਵਨਾਵਾਂ ਮਜ਼ਬੂਤ ਹੋਣਗੀਆਂ, ਜੋ ਕਿ ਸਾਲ ਦੇ ਅੰਤ ਵਿੱਚ ਖਤਮ ਹੋਣ ਵਾਲੀਆਂ ਨੇ, ਜਦੋਂ ਕਿ ਸਮਝੌਤੇ ਦੇ ਵਿੱਚ ਦਸੰਬਰ ਵਿੱਚ ਸੈਨੇਟ ਵਿੱਚ ਇਹਨਾਂ ਸਬਸਿਡੀਆਂ ਉੱਤੇ ਵੋਟ ਪਾਉਣ ਦਾ ਵੀ ਵਾਅਦਾ ਕੀਤਾ ਗਿਆ ਸੀ, ਪਰ ਸਦਨ ਦੇ ਵਿੱਚ ਅਜਿਹਾ ਕੋਈ ਵਾਅਦਾ ਨਹੀਂ ਕੀਤਾ ਗਿਆ। ਰਿਪਬਲਿਕਨ ਕਾਂਗਰਸਮੈਨ ਡੇਵਿਡ ਸ਼ਵੇਕਰਟ ਨੇ ਇਸ ਨੂੰ ਇੱਕ ਟੀਵੀ ਸ਼ੋਅ ਕਿਹਾ ਜੋ ਬਿੰਦੂ ਤੋਂ ਖੁੰਝ ਗਿਆ, ਜਦੋਂ ਕਿ ਡੈਮੋਕ੍ਰੈਟਿਕ ਕਾਂਗਰਸਵੂਮੈਨ ਮਿੱਕੀ ਸ਼ੈਰਿਲ ਨੇ ਕਿਹਾ ਕਿ ਹਾਊਸ ਨੂੰ ਟਰੰਪ ਦੇ ਲਈ ਰਬੜ ਸਟੈਂਪ ਨਹੀਂ ਬਣਨਾ ਚਾਹੀਦਾ, ਜੋ ਬੱਚਿਆਂ ਤੋਂ ਭੋਜਨ ਅਤੇ ਡਾਕਟਰੀ ਦੇਖਭਾਲ ਖੋਹ ਰਹੇ ਨੇ, ਅਤੇ ਦੇਸ਼ ਨੂੰ ਹਾਰ ਨਾ ਮੰਨਣ ਦੀ ਅਪੀਲ ਕੀਤੀ। ਇੱਥੇ ਦੱਸਣਾ ਬਣਦਾ ਹੈ ਕਿ ਇੱਕ ਅਕਤੂਬਰ ਨੂੰ ਸ਼ੁਰੂ ਹੋਇਆ ਅਮਰੀਕੀ ਸਰਕਾਰੀ Shutdown ਤਰਤਾਲੀ ਦਿਨਾਂ ਬਾਅਦ ਖਤਮ ਹੋ ਗਿਆ ਤੇ ਇਹ ਅਮਰੀਕੀ ਇਤਿਹਾਸ ਦਾ ਸਭ ਤੋਂ ਲੰਬਾ Shutdown ਰਿਹਾ ਹੈ। ਪਿਛਲਾ ਸਰਕਾਰੀ Shutdown ਦੋ ਹਜ਼ਾਰ ਅਠਾਰਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਪੈਂਤੀ ਦਿਨਾਂ ਦੇ ਲਈ ਸੀ। ਇਸ ਬੰਦ ਦੇ ਕਾਰਨ ਬਿਆਲੀ ਮਿਲੀਅਨ ਅਮਰੀਕੀਆਂ ਦੇ ਲਈ ਫੂਡ ਸਟੈਂਪ ਸਹਾਇਤਾ ਰੁਕ ਗਈ। ਅਮਰੀਕੀ ਖੇਤੀਬਾੜੀ ਵਿਭਾਗ ਕੋਲ ਪ੍ਰੋਗਰਾਮ ਦੇ ਲਈ ਸਿਰਫ ਪੰਜ ਮਿਲੀਅਨ ਡਾਲਰ ਦੇ ਰਿਜ਼ਰਵ ਨੇ, ਜਦੋਂ ਕਿ ਨਵੰਬਰ ਤੱਕ ਫੂਡ ਸਟੈਂਪ ਜਾਰੀ ਰੱਖਣ ਦੇ ਲਈ ਨੌਂ ਪੁਆਇੰਟ ਦੋ ਬਿਲੀਅਨ ਡਾਲਰ ਦੀ ਲੋੜ ਹੋਵੇਗੀ। ਵਾਸ਼ਿੰਗਟਨ ਸਥਿਤ ਬਾਈਪਾਰਟੀਸਨ ਪਾਲਿਸੀ ਸੈਂਟਰ ਦੇ ਅਨੁਸਾਰ ਹੁਣ ਤੱਕ ਛੇ ਲੱਖ ਸੱਤਰ ਹਜ਼ਾਰ ਸਰਕਾਰੀ ਕਰਮਚਾਰੀਆਂ ਨੂੰ ਛੁੱਟੀ ਉੱਤੇ ਭੇਜ ਦਿੱਤਾ ਗਿਆ ਹੈ, ਜਦੋਂ ਕਿ ਸੱਤ ਲੱਖ ਤੀਹ ਹਜ਼ਾਰ ਬਿਨਾਂ ਤਨਖਾਹ ਦੇ ਕੰਮ ਕਰ ਰਹੇ ਨੇ। ਇਸ ਦੇ ਨਾਲ ਲਗਭਗ ਇੱਕ ਪੁਆਇੰਟ ਚਾਰ ਮਿਲੀਅਨ ਲੋਕ ਆਪਣੇ ਘਰਾਂ ਦਾ ਰੁਜ਼ਗਾਰ ਚਲਾਉਣ ਦੇ ਲਈ ਗੁਜ਼ਾਰਾ ਕਰਦੇ ਵੀ ਨਜ਼ਰ ਆ ਰਹੇ ਨੇ। ਦੱਸਦੀਏ, ਸਿਹਤ ਸੰਭਾਲ ਪ੍ਰੋਗਰਾਮ ਦੇ ਲਈ ਸਬਸਿਡੀਆਂ ਵਧਾਉਣ ਦੇ ਲਈ ਟਰੰਪ ਦੀ ਝਿਜਕ ਨੇ ਫੰਡਿੰਗ ਬਿੱਲ ਨੂੰ ਅਮਰੀਕੀ ਸੰਸਦ ਦੇ ਉੱਪਰਲੇ ਸਦਨ ਸੈਨੇਟ ਵਿੱਚ ਪਾਸ ਹੋਣ ਤੋਂ ਰੋਕਿਆ। ਇਸ ਬਿੱਲ ਉੱਤੇ ਹੁਣ ਤੱਕ ਚੌਦਾਂ ਵਾਰ VOTING ਹੋ ਚੁੱਕੀ ਹੈ, ਪਰ ਹਰ ਵਾਰ ਬਹੁਮਤ ਲਈ ਲੋੜੀਂਦੇ ਸੱਠ ਵੋਟਾਂ ਅਸਫਲ ਰਹੀਆਂ।
ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਯਾਨੀ ਕਿ D H S ਦੁਆਰਾ ਪ੍ਰਸਤਾਵਿਤ ਇਮੀਗ੍ਰੇਸ਼ਨ ਨਿਯਮ ਜਲਦ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਵਿਕਲਪਿਕ practical training O T P programme ਨੂੰ ਖਤਮ ਜਾਂ ਸੀਮਿਤ ਕਰ ਸਕਦਾ ਹੈ। ਸੰਘੀ ਰੈਗੂਲੇਟਰੀ ਏਜੰਡੇ ਉੱਤੇ ਸੂਚੀਬੱਧ ਇਹ ਨਿਯਮ ਦੋ ਹਜ਼ਾਰ ਪੱਚੀ ਦੇ ਅੰਤ ਤੋਂ ਪਹਿਲਾਂ ਜਾਂ ਦੋ ਹਜ਼ਾਰ ਛੱਬੀ ਦੇ ਸ਼ੁਰੂ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਜੇਕਰ ਲਾਗੂ ਕੀਤਾ ਜਾਂਦਾ ਹੈ ਤਾਂ ਇਹ ਉਪਾਵਾਂ ਦੀ ਇੱਕ ਲੜੀ ਦੇ ਵਿੱਚ ਵਾਧਾ ਕਰੇਗਾ, ਜੋ ਨਿਰੀਖਕਾਂ ਦਾ ਕਹਿਣਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸੰਯੁਕਤ ਰਾਜ ਦੇ ਵਿੱਚ ਪੜ੍ਹਾਈ ਅਤੇ ਕੰਮ ਕਰਨ ਤੋਂ ਨਿਰਾਸ਼ ਕਰਦੇ ਨੇ।
ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਯਾਨੀ ਕਿ D H S ਦੁਆਰਾ ਪ੍ਰਸਤਾਵਿਤ ਇਮੀਗ੍ਰੇਸ਼ਨ ਨਿਯਮ ਜਲਦ ਹੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਵਿਕਲਪਿਕ ਪ੍ਰੈਕਟੀਕਲ ਟ੍ਰੇਨਿੰਗ ਯਾਨੀ ਕਿ O P T ਪ੍ਰੋਗਰਾਮਾਂ ਨੂੰ ਖਤਮ ਜਾਂ ਸੀਮਤ ਕਰ ਸਕਦਾ ਹੈ। ਸੰਘੀ ਰੈਗੂਲੇਟਰੀ ਏਜੰਡੇ ਉੱਤੇ ਸੂਚੀਬੱਧ ਇਹ ਨਿਯਮ ਦੋ ਹਜ਼ਾਰ ਪੱਚੀ ਦੇ ਅੰਤ ਤੋਂ ਪਹਿਲਾਂ ਜਾਂ ਦੋ ਹਜ਼ਾਰ ਛੱਬੀ ਦੇ ਸ਼ੁਰੂ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਜੇਕਰ ਲਾਗੂ ਕੀਤਾ ਜਾਂਦਾ ਹੈ ਤਾਂ ਇਹ ਉਪਾਵਾਂ ਦੀ ਇੱਕ ਲੜੀ ਦੇ ਵਿੱਚ ਵਾਧਾ ਕਰੇਗਾ, ਜੋ ਨਿਰੀਖਕਾਂ ਦਾ ਕਹਿਣਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸੰਯੁਕਤ ਰਾਜ ਦੇ ਵਿੱਚ ਪੜ੍ਹਾਈ ਅਤੇ ਕੰਮ ਕਰਨ ਤੋਂ ਨਿਰਾਸ਼ ਕਰਦੇ ਨੇ। O P T ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਕਾਦਮਿਕ ਜ਼ਰੂਰਤਾਂ ਨੂੰ ਪੂਰਾ ਕਰਨ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਅਧਿਐਨ ਦੇ ਖੇਤਰ ਵਿੱਚ ਬਾਰਾਂ ਮਹੀਨਿਆਂ ਤੱਕ ਕੰਮ ਕਰਨ ਦੀ ਆਗਿਆ ਦਿੰਦਾ ਹੈ। ਸਟੀਮ O P T extension ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਗਣਿਤ ਵਿੱਚ ਗ੍ਰੈਜੂਏਟਾਂ ਨੂੰ ਵਾਧੂ ਚੌਵੀ ਮਹੀਨੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇਹ ਪ੍ਰੋਗਰਾਮ ਸਮੂਹਿਕ ਤੌਰ ਉੱਤੇ ਹਰ ਸਾਲ ਲਗਭਗ ਦੋ ਲੱਖ ਪੰਜਾਹ ਹਜ਼ਾਰ ਵਿਦਿਆਰਥੀਆਂ ਦਾ ਸਮਰਥਨ ਕਰਦੇ ਨੇ ਤੇ O P T programme ਦੇ ਆਲੋਚਕਾਂ ਦਾ ਤਰਕ ਹੈ ਕਿ ਇਹ ਐਚ ਵਨ ਬੀ ਵੀਜ਼ਾ ਪ੍ਰਣਾਲੀ ਦੇ ਲਈ ਇੱਕ ਰਸਤਾ ਤਿਆਰ ਕਰਦਾ ਹੈ ਅਤੇ ਅਮਰੀਕੀ ਨੌਕਰੀਆਂ ਦੇ ਮੌਕਿਆਂ ਨੂੰ ਪ੍ਰਭਾਵਿਤ ਕਰਦਾ ਹੈ। ਬੁਸ਼ ਪ੍ਰਸ਼ਾਸਨ ਨੇ ਸ਼ੁਰੂ ਦੇ ਵਿੱਚ ਵਿਦਿਆਰਥੀਆਂ ਨੂੰ ਉਹਨਾਂ ਦੀਆਂ ਐਚ ਵਨ ਬੀ ਅਰਜ਼ੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਸਟੀਮ ਓ ਪੀ ਟੀ ਨੂੰ ਵਧਾਇਆ ਸੀ। ਡੀ ਐਚ ਐਸ ਨੋਟਿਸ ਦੇ ਅਨੁਸਾਰ ਪ੍ਰਸਤਾਵਿਤ ਨਿਯਮ ਪ੍ਰੋਗਰਾਮ ਦੇ ਟੀਚਿਆਂ ਅਤੇ ਉਦੇਸ਼ ਦੇ ਨਾਲ ਵਿਹਾਰਕ ਸਿਖਲਾਈ ਨੂੰ ਬਿਹਤਰ ਢੰਗ ਦੇ ਨਾਲ ਇਕਸਾਰ ਕਰੇਗਾ, ਜਦੋਂ ਕਿ ਜਨਤਾ ਨੂੰ ਵਧੇਰੇ ਸਪਸ਼ਟਤਾ ਪ੍ਰਦਾਨ ਕਰੇਗਾ। ਇਸ ਦਾ ਉਦੇਸ਼ ਧੋਖਾਧੜੀ ਅਤੇ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਨੂੰ ਹੱਲ ਕਰਨਾ ਹੈ, ਅਮਰੀਕੀ ਕਰਮਚਾਰੀਆਂ ਨੂੰ ਵਿਦੇਸ਼ੀ ਨਾਗਰਿਕਾਂ ਦੁਆਰਾ ਵਿਸਥਾਪਿਤ ਹੋਣ ਤੋਂ ਬਚਾਉਣਾ ਅਤੇ ਵਿਦਿਆਰਥੀ ਅਤੇ ਐਕਸਚੇਂਜ ਵਿਜ਼ਿਟਰ ਪ੍ਰੋਗਰਾਮ ਰਾਹੀਂ ਨਿਗਰਾਨੀ ਨੂੰ ਮਜ਼ਬੂਤ ਕਰਨਾ ਹੈ। ਇਮੀਗ੍ਰੇਸ਼ਨ ਅਤੇ ਕਸਟਮਸ ਇਨਫੋਰਸਮੈਂਟ ਦੁਆਰਾ ਨਿਯਮ ਜਾਰੀ ਕਰਨ ਦੀ ਉਮੀਦ ਹੈ। ਵਾਈਟ ਹਾਊਸ ਦੇ deputy chief of staff Stephen Miller ਕਥਿਤ ਤੌਰ ਤੇ ਇਸ ਕਦਮ ਦੇ ਪਿੱਛੇ ਇੱਕ ਮੁੱਖ ਹਸਤੀ ਨੇ। ਇਹ ਵਿਕਾਸ ਪਹਿਲਾਂ ਦੇ ਪ੍ਰਸਤਾਵਾਂ ਦੀ ਪਾਲਣਾ ਕਰਦਾ ਹੈ, ਜਿਨ੍ਹਾਂ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਨਿਯਮਾਂ ਨੂੰ ਸਖਤ ਕੀਤਾ ਸੀ। ਅਗਸਤ ਵਿੱਚ ਡੀ ਐਚ ਐਸ ਨੇ ਮੌਜੂਦਾ ਸਥਿਤੀ ਦੀ ਮਿਆਦ ਢਾਂਚੇ ਨੂੰ ਨਿਸ਼ਚਿਤ ਦਾਖਲਾ ਅਵਧੀ ਦੇ ਨਾਲ ਬਦਲਣ ਦਾ ਸੁਝਾਅ ਦਿੱਤਾ, ਜੋ ਸੰਭਾਵੀ ਤੌਰ ਤੇ ਲੰਬੇ ਸਮੇਂ ਦੇ ਅਕਾਦਮਿਕ ਪ੍ਰੋਗਰਾਮਾਂ ਨੂੰ ਗੁੰਝਲਦਾਰ ਬਣਾਉਂਦਾ ਹੈ। ਜੀ ਹਾਂ, ਸਤੰਬਰ ਦੇ ਵਿੱਚ ਅਧਿਕਾਰੀਆਂ ਨੇ ਹਾਲ ਹੀ ਦੇ ਗ੍ਰੈਜੂਏਟ ਨਾਲੋਂ ਸੀਨੀਅਰ ਉਮੀਦਵਾਰਾਂ ਨੂੰ ਤਰਜੀਹ ਦੇਣ ਦੇ ਲਈ ਐਚ ਵਨ ਬੀ ਵੀਜ਼ਾ ਪ੍ਰਕਿਰਿਆ ਦੇ ਵਿੱਚ ਬਦਲਾਅ ਦਾ ਪ੍ਰਸਤਾਵ ਰੱਖਿਆ। ਸਮੀਖਿਆ ਅਧੀਨ ਇੱਕ ਹੋਰ ਨਿਯਮ ਵੀਜ਼ਾ ਸ਼੍ਰੇਣੀਆਂ ਵਿੱਚ ਐਚ ਵਨ ਬੀ ਯੋਗਤਾ ਨੂੰ ਹੋਰ ਸੀਮਤ ਕਰ ਸਕਦਾ ਹੈ। ਅਨੁਮਾਨਿਤ ਨਿਯਮ ਡੋਨਾਲਡ ਟਰੰਪ ਦੁਆਰਾ ਦਿੱਤੇ ਗਏ ਬਿਆਨਾਂ ਦੇ ਉਲਟ ਹੈ। ਦੱਸ ਦਈਏ, ਇੱਕ ਨਿੱਜੀ ਚੈਨਲ ਉੱਤੇ ਹਾਲੀਆ ਇੰਟਰਵਿਊ ਦੇ ਵਿੱਚ ਟਰੰਪ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਵਿਦੇਸ਼ੀ ਵਿਦਿਆਰਥੀਆਂ ਨੂੰ ਅਮਰੀਕੀ ਉੱਚ ਸਿੱਖਿਆ ਸੰਸਥਾਵਾਂ ਦੀ ਵਿੱਤੀ ਸਥਿਰਤਾ ਦੇ ਲਈ ਜ਼ਰੂਰੀ ਸਮਝਦੇ ਨੇ। ਉਹਨਾਂ ਕਿਹਾ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਆਉਣ ਵਾਲੇ ਅੱਧੇ ਲੋਕਾਂ, ਦੁਨੀਆ ਭਰ ਦੇ ਵਿਦਿਆਰਥੀਆਂ ਨੂੰ, ਸਾਡੀ ਪੂਰੀ ਯੂਨੀਵਰਸਿਟੀ ਅਤੇ ਕਾਲਜ ਪ੍ਰਣਾਲੀ ਨੂੰ ਤਬਾਹ ਕਰ ਦੇਣਾ, ਇਸ ਨੂੰ ਨਹੀਂ ਕੱਟਣਾ ਚਾਹੁੰਦੇ। ਮੈਂ ਅਜਿਹਾ ਨਹੀਂ ਕਰਨਾ ਚਾਹੁੰਦਾ।
ਅਮਰੀਕੀ ਰਾਜ ਕੈਲੀਫੋਰਨੀਆ ਸਤਾਰਾਂ ਹਜ਼ਾਰ ਵਿਦੇਸ਼ੀ ਟਰੱਕ ਡਰਾਈਵਰਾਂ ਦੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਰੱਦ ਕਰਨ ਦੀ ਤਿਆਰੀ ਦੇ ਵਿੱਚ ਹੈ। ਇਸ ਫੈਸਲੇ ਦੇ ਨਾਲ ਸੈਂਕੜੇ ਭਾਰਤੀ ਮੂਲ ਦੇ ਡਰਾਈਵਰ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਸਕਦੇ ਨੇ, ਜੋ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਦੀ ਭਾਰੀ ਘਾਟ ਦੇ ਕਾਰਨ ਮਹੱਤਵਪੂਰਨ ਯੋਗਦਾਨ ਪਾ ਰਹੇ ਨੇ। ਕਈ ਡਰਾਈਵਰਾਂ ਨੂੰ ਗਲਤ ਦਿਸ਼ਾ ਗੱਡੀ ਚਲਾਉਂਦੇ ਹੋਏ ਫੜੇ ਜਾਣ ਦੇ ਮਾਮਲੇ ਵੀ ਸਾਹਮਣੇ ਆਏ ਨੇ। ਇਹ ਸਖਤ ਕਾਰਵਾਈ ਅਗਸਤ ਵਿੱਚ ਫਲੋਰੀਡਾ ਦੇ ਵਿੱਚ ਇੱਕ ਗੈਰ ਕਾਨੂੰਨੀ ਭਾਰਤੀ ਪ੍ਰਵਾਸੀ ਡਰਾਈਵਰਾਂ ਦੇ ਵੱਲੋਂ ਯੂ ਟਰਨ ਲੈਂਦੇ ਸਮੇਂ ਵਾਪਰੇ ਭਿਆਨਕ ਹਾਦਸੇ ਦੇ ਨਤੀਜੇ ਵਜੋਂ ਮੰਨੀ ਜਾ ਰਹੀ ਹੈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਹਾਲਾਂਕਿ ਰਾਜ ਨੇ ਪ੍ਰਭਾਵਿਤ ਪ੍ਰਵਾਸੀ ਡਰਾਈਵਰਾਂ ਦੀ ਵਿਸਤ੍ਰਿਤ ਜਾਣਕਾਰੀ ਜਨਤਕ ਨਹੀਂ ਕੀਤੀ ਤੇ ਮੰਨਿਆ ਜਾ ਰਿਹਾ ਹੈ ਕਿ ਇਸ ਕਦਮ ਦੇ ਨਾਲ ਭਾਰਤੀ ਅਤੇ ਭਾਰਤੀ ਮੂਲ ਦੇ ਟਰੱਕ ਡਰਾਈਵਰ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ।
ਕੈਲੀਫੋਰਨੀਆ ਸਤਾਰਾਂ ਹਜ਼ਾਰ ਵਪਾਰਕ ਡਰਾਈਵਿੰਗ ਲਾਇਸੈਂਸ ਰੱਦ ਕਰ ਰਿਹਾ ਹੈ, ਕਿਉਂਕਿ ਇੱਕ ਆਡਿਟ ਦੇ ਵਿੱਚ ਪਾਇਆ ਗਿਆ ਹੈ ਕਿ ਹਜ਼ਾਰਾਂ ਪ੍ਰਵਾਸੀਆਂ ਨੂੰ ਦਿੱਤੇ ਗਏ ਸਨ, ਜਿਨ੍ਹਾਂ ਨੂੰ ਹੁਣ ਅਮਰੀਕਾ ਦੇ ਵਿੱਚ ਕਾਨੂੰਨੀ ਤੌਰ ਤੇ ਆਗਿਆ ਨਹੀਂ ਹੈ। ਆਵਾਜਾਈ ਵਿਭਾਗ ਨੇ ਕਿਹਾ ਹੈ ਕਿ ਕੈਲੀਫੋਰਨੀਆ ਦੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੇ ਖਤਰਨਾਕ ਵਿਦੇਸ਼ੀ ਡਰਾਈਵਰਾਂ ਨੂੰ ਗੈਰ ਕਾਨੂੰਨੀ ਤੌਰ ਉੱਤੇ ਉਹ ਲਾਇਸੈਂਸ ਜਾਰੀ ਕੀਤੇ ਨੇ ਅਤੇ ਧਾਰਕਾਂ ਨੂੰ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਦੇ ਲਾਇਸੈਂਸ ਸੱਠ ਦਿਨਾਂ ਦੇ ਵਿੱਚ ਖਤਮ ਹੋ ਜਾਣਗੇ।
ਅਗਸਤ ਵਿੱਚ ਇੱਕ ਟਰੱਕ ਡਰਾਈਵਰ, ਜੋ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਨਹੀਂ ਸੀ, ਉਹਨਾਂ ਨੇ ਫਲੋਰੀਡਾ ਵਿੱਚ ਤਿੰਨ ਲੋਕਾਂ ਦੀ ਹੱਤਿਆ ਕਰ ਦਿੱਤੀ, ਜਿਹਦੇ ਨਾਲ ਟਰੰਪ ਪ੍ਰਸ਼ਾਸਨ ਨੂੰ ਬਿਨਾਂ ਦਸਤਾਵੇਜ਼ ਵਾਲੇ ਪ੍ਰਵਾਸੀਆਂ ਨੂੰ ਵਪਾਰਕ ਟਰੱਕਿੰਗ ਅਤੇ ਬੱਸ ਡਰਾਈਵਿੰਗ ਤੋਂ ਬਾਹਰ ਰੱਖਣ ਦੇ ਲਈ ਆਪਣੀਆਂ ਕੋਸ਼ਿਸ਼ਾਂ ਵਧਾਉਣ ਦੇ ਲਈ ਪ੍ਰੇਰਿਤ ਕੀਤਾ ਗਿਆ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਪ੍ਰਸ਼ਾਸਨ ਦੇ ਐਲਾਨ ਨੂੰ ਰਾਜਨੀਤਿਕ ਦੱਸ ਕੇ ਵੱਡੇ ਪੱਧਰ ਉੱਤੇ ਇਨਕਾਰ ਕੀਤਾ ਹੈ। ਪ੍ਰਸ਼ਾਸਨ ਕੈਲੀਫੋਰਨੀਆ ਅਤੇ ਹੋਰ ਰਾਜਾਂ ਦੀ ਆਲੋਚਨਾ ਕਰਦਾ ਰਿਹਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿਣ ਵਾਲੇ ਲੋਕਾਂ ਨੂੰ ਲਾਇਸੈਂਸ ਦਿੱਤੇ ਨੇ। ਆਵਾਜਾਈ ਸਕੱਤਰ ਸ਼ੌਨ ਡਫੀ ਨੇ ਕਿਹਾ ਕਿ ਇਹ ਸਿਰਫ ਬਰਫ਼ ਦੇ ਟੁਕੜੇ ਦਾ ਸਿਰਾ ਹੈ। ਮੇਰੀ ਟੀਮ ਕੈਲੀਫੋਰਨੀਆ ਨੂੰ ਇਹ ਸਾਬਤ ਕਰਨ ਦੇ ਲਈ ਮਜਬੂਰ ਕਰਦੀ ਰਹੇਗੀ ਕਿ ਉਹਨਾਂ ਨੇ ਸੈਮੀ ਟਰੱਕਾਂ ਅਤੇ ਸਕੂਲ ਬੱਸਾਂ ਦੇ ਪਹੀਏ ਦੇ ਪਿੱਛੇ ਤੋਂ ਹਰ ਗੈਰ ਕਾਨੂੰਨੀ ਪ੍ਰਵਾਸੀ ਨੂੰ ਹਟਾ ਦਿੱਤਾ ਹੈ। ਨਿਊਸਮ ਦੇ ਦਫ਼ਤਰ ਨੇ ਕਿਹਾ ਹੈ ਕਿ ਜਿਨ੍ਹਾਂ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ, ਉਹਨਾਂ ਕੋਲ ਸੰਘੀ ਸਰਕਾਰ ਤੋਂ ਵੈਧ ਕੰਮ ਕਰਨ ਦੇ ਅਧਿਕਾਰ ਸਨ। ਮੀਡੀਆ ਰਿਪੋਰਟਾਂ ਦੇ ਅਨੁਸਾਰ ਲਾਇਸੈਂਸਾਂ ਦੀ ਮਿਆਦ ਪੁੱਗਣ ਦੀਆਂ ਤਰੀਕਾਂ ਗਲਤ ਸਨ ਅਤੇ ਕੈਲੀਫੋਰਨੀਆ ਦੇ ਕਾਨੂੰਨ ਦੀ ਉਲੰਘਣਾ ਕਰਦੇ ਸਨ ਕਿ ਉਹਨਾਂ ਦੀ ਅਮਰੀਕਾ ਵਿੱਚ ਕਿਸੇ ਵਿਅਕਤੀ ਦੀ ਕਾਨੂੰਨੀ ਸਥਿਤੀ ਖਤਮ ਹੋਣ ਉੱਤੇ ਜਾਂ ਇਸ ਤੋਂ ਪਹਿਲਾਂ ਮਿਆਦ ਖਤਮ ਹੋਣੀ ਚਾਹੀਦੀ ਹੈ। ਨਿਊਸਮ ਦੇ ਬੁਲਾਰੇ ਬ੍ਰੈਂਡਨ ਰਿਚਰਡਸ ਨੇ ਦੱਸਿਆ ਕਿ ਇੱਕ ਵਾਰ ਫਿਰ ਸੀਨ ਰੋਡ ਰੂਲਸ ਡਫੀ ਸੱਚਾਈ ਸਾਂਝੀ ਕਰਨ ਦੇ ਵਿੱਚ ਅਸਫਲ ਰਿਹਾ, ਆਪਣੇ ਪਿਆਰੇ ਨੇਤਾ ਨੂੰ ਖੁਸ਼ ਕਰਨ ਦੀ ਇੱਕ ਦੁਖਦਾਈ ਅਤੇ ਹਤਾਸ਼ ਕੋਸ਼ਿਸ਼ ਦੇ ਵਿੱਚ ਆਸਾਨੀ ਦੇ ਨਾਲ ਗਲਤ ਸਾਬਤ ਹੋਏ ਝੂਠ ਫੈਲਾ ਰਿਹਾ ਹੈ। ਦੱਸ ਦਈਏ, ਸਤੰਬਰ ਦੇ ਵਿੱਚ ਫਲੋਰੀਡਾ ਵਿੱਚ ਹੋਏ ਘਾਤਕ ਹਾਦਸੇ ਤੋਂ ਇੱਕ ਮਹੀਨੇ ਬਾਅਦ ਡਫੀ ਨੇ ਪ੍ਰਵਾਸੀਆਂ ਦੇ ਲਈ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨਾ ਮੁਸ਼ਕਲ ਬਣਾਉਣ ਦੇ ਲਈ ਨਵੇਂ ਨਿਯਮ ਦਾ ਐਲਾਨ ਕੀਤਾ ਹੈ। ਉਹ ਰਾਜਾਂ ਨੂੰ ਇੱਕ ਸੰਘੀ ਡੇਟਾਬੇਸ ਦੇ ਵਿੱਚ ਬਿਨੈਕਾਰਾਂ ਦੀ ਇਮੀਗ੍ਰੇਸ਼ਨ ਸਥਿਤੀ ਦੀ ਪੁਸ਼ਟੀ ਕਰਨ ਅਤੇ ਲਾਇਸੈਂਸਾਂ ਨੂੰ ਵੱਧ ਤੋਂ ਵੱਧ ਇੱਕ ਸਾਲ ਦੇ ਲਈ ਵੈਧ ਹੋਣ ਦੇ ਲਈ ਸੀਮਤ ਕਰਨ ਦੀ ਵੀ ਮੰਗ ਕਰਦੇ ਨੇ। ਨਵੇਂ ਨਿਯਮਾਂ ਦੇ ਆਪਣੇ ਨੋਟਿਸ ਦੇ ਵਿੱਚ ਆਵਾਜਾਈ ਵਿਭਾਗ ਨੇ ਅੰਦਾਜ਼ਾ ਲਗਾਇਆ ਕਿ ਮੌਜੂਦਾ ਗੈਰ ਨਿਵਾਸ ਡਰਾਈਵਰਾਂ ਦੇ ਵਿੱਚ ਸਤਾਨਵੇਂ ਪ੍ਰਤੀਸ਼ਤ ਇੱਕ ਲੱਖ ਚੁਰਾਨਵੇਂ ਹਜ਼ਾਰ ਲੋਕ ਅਗਲੇ ਕੁਝ ਸਾਲਾਂ ਦੇ ਵਿੱਚ ਮਾਲ ਭਾੜਾ ਬਾਜ਼ਾਰ ਤੋਂ ਬਾਹਰ ਜਾਣਗੇ, ਪਰ ਇਹ ਨੋਟ ਕਰਦੇ ਹੋਏ ਕਿ ਦੇਸ਼ ਦੇ ਵਿੱਚ ਤਿੰਨ ਪੁਆਇੰਟ ਅੱਠ ਮਿਲੀਅਨ ਵਪਾਰਕ ਡਰਾਈਵਰ ਨੇ। ਇਸ ਨੇ ਕਿਹਾ ਕਿ ਇਸ ਦਾ ਮੰਨਣਾ ਹੈ ਕਿ ਨਿਯਮਾਂ ਦਾ ਸੀਮਤ ਆਰਥਿਕ ਪ੍ਰਭਾਵ ਪਵੇਗਾ। ਇੱਕ ਸੰਘੀ ਅਪੀਲ ਅਦਾਲਤ ਨੇ ਇਸ ਹਫ਼ਤੇ ਨਵੇਂ ਨਿਯਮਾਂ ਨੂੰ ਰੋਕ ਦਿੱਤਾ ਹੈ, ਕਿਉਂਕਿ ਇੱਕ ਟਰੱਕ ਡਰਾਈਵਰ ਦੁਆਰਾ ਲਿਆਂਦਾ ਗਿਆ ਮੁਕੱਦਮਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਨਿਊਜ਼ਮ ਦੇ ਦਫ਼ਤਰ ਨੇ ਨੋਟ ਕੀਤਾ ਹੈ ਕਿ ਸਤਾਰਾਂ ਹਜ਼ਾਰ ਲਾਇਸੈਂਸ ਜਾਰੀ ਕਰਨ ਵੇਲੇ ਨਿਯਮ ਲਾਗੂ ਨਹੀਂ ਸਨ। ਕੈਲੀਫੋਰਨੀਆ ਇੱਕ ਇਕਲੌਤਾ ਰਾਜ ਹੈ ਜਿੱਥੇ ਵਪਾਰਕ ਡਰਾਈਵਿੰਗ ਲਾਇਸੈਂਸਾਂ ਦਾ ਆਡਿਟ ਪੂਰਾ ਹੋ ਗਿਆ ਹੈ। ਹੋਰ ਰਾਜਾਂ ਦੀਆਂ ਸਮੀਖਿਆ ਜਲਦ ਹੀ ਜਾਰੀ ਹੋਣ ਦੀ ਉਮੀਦ ਹੈ। ਹਾਲਾਂਕਿ ਬੁੱਧਵਾਰ ਨੂੰ ਖਤਮ ਹੋਏ ਤਰਤਾਲੀ ਦਿਨਾਂ ਦੇ ਸਰਕਾਰੀ ਬੰਦ ਕਾਰਨ ਉਹਨਾਂ ਵਿੱਚ ਦੇਰੀ ਹੋਈ ਹੈ। ਲੋਜਿਸਟਿਕਸ ਅਤੇ ਟਰਾਂਸਪੋਰਟੇਸ਼ਨ ਕੰਪਨੀ ਫਰੀਮੌਂਟ ਕੰਟਰੈਕਟ ਕੈਰੀਅਰਸ ਦੇ ਅਨੁਸਾਰ ਕੈਲੀਫੋਰਨੀਆ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਤੋਂ ਵੱਧ ਟਰੱਕ ਡਰਾਈਵਰ ਰਹਿੰਦੇ ਨੇ, ਜੋ ਕਿ ਦੇਸ਼ ਦੀਆਂ ਸਭ ਤੋਂ ਵੱਡੀਆਂ ਬੰਦਰਗਾਹਾਂ ਦੇ ਘਰ ਹੈ ਅਤੇ ਸਭ ਤੋਂ ਵੱਡਾ ਖੇਤੀਬਾੜੀ ਉਤਪਾਦਕ ਵੀ ਹੈ। ਸਿਰਫ ਟੈਕਸਾਸ ਰਾਜ ਵਿੱਚ ਹੀ ਡਰਾਈਵਰਾਂ ਦੀ ਆਬਾਦੀ ਸਭ ਤੋਂ ਜ਼ਿਆਦਾ ਮੰਨੀ ਜਾਂਦੀ ਹੈ।
America News ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੇਂ ਬੁਲਟਨ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।